ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਟਰੈਕਟਰ। ਵੱਖ-ਵੱਖ ਤਰ੍ਹਾਂ ਦੇ ਟਰੈਕਟਰ ਨੇ ਹਰ ਕੰਪਨੀ ਦੇ, Sonalika, New Holland, Swaraj, Preet, Farmtrac, ਹਰ ਤਰ੍ਹਾਂ ਦੇ ਟਰੈਕਟਰ ਨੇ। ਤੁਹਾਨੂੰ ਇਕੱਲੇ ਇਕੱਲੇ ਟਰੈਕਟਰ ਦੀ ਜਾਣਕਾਰੀ ਦਿੰਦੇ ਹਾਂ। ਆਜੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆ ਗਿਆ ਆਪਣੇ ਲਵੇ ਸੋਨਾਲੀਕਾ ਸੱਤ ਸੌ ਪੰਜਾਹ, ਟੌਪ ਮਾਡਲ, ਟੌਪ ਮਾਡਲ ਹੈ ਸੋਨਾਲੀਕਾ ਸੱਤ ਸੌ ਪੰਜਾਹ। ਦੇਖ ਸਕਦੇ ਹੋ ਟਰੈਕਟਰ, ਮੂਹਰਲੇ ਟਾਇਰ ਬਿਲਕੁਲ ਨਵੇਂ, ਮਗਰਲੇ ਟਾਇਰ ਸੱਤਰ ਪੈਸੇ, ਦੇਖ ਸਕਦੇ ਹੋ। ਟੌਪ ਮਾਡਲ 'ਚ ਹੈ ਜਿਹੜਾ ਸੋਨਾਲੀਕਾ ਸਿਕੰਦਰ ਐਚ ਡੀ ਐਮ। ਮਾਡਲ ਹੈਗਾ ਇਹ ਦੋ ਹਜ਼ਾਰ ਵੀਹ, ਵੀਹ ਮਾਡਲ। ਡਿਮਾਂਡ ਕਰਦੇ ਨੇ ਬਾਈ ਇਹਦੀ ਪੰਜ ਲੱਖ ਚਾਲੀ ਹਜ਼ਾਰ, ਪੰਜ ਲੱਖ ਚਾਲੀ ਹਜ਼ਾਰ ਡਿਮਾਂਡ ਹੈ, ਵੀਹ ਮਾਡਲ, ਹਰਿਆਣਾ ਨੰਬਰ। ਇਹਦੇ ਨਾਲ ਹੀ ਆ ਗਿਆ ਹਾਲੈਂਡ ਸਪੈਸ਼ਲ ਐਡੀਸ਼ਨ। ਟਰੈਕਟਰ ਦੇਖ ਸਕਦੇ ਹੋ, ਕਨੋਪੀ ਲੱਗੀ ਹੋਈ ਹੈ, ਪੂਰਾ ਸਾਫ਼ ਟਰੈਕਟਰ ਹੈ ਬਾਡੀ ਲਾਈਨ ਦਾ, ਦੇਖ ਸਕਦੇ ਹੋ। ਮਾਡਲ ਅਠਾਰਾਂ, ਡਿਮਾਂਡ ਕਰਦੇ ਨੇ ਬਾਈ ਪੰਜ ਲੱਖ ਪੈਂਹਠ ਹਜ਼ਾਰ, ਦੋ ਹਜ਼ਾਰ ਅਠਾਰਾਂ ਮਾਡਲ, ਪੰਜ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ ਬਾਈਆਂ ਦੀ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਸਾਫ਼ ਹੈ, ਨਾਲ ਦੇ ਟਾਇਰ ਨੇ। ਇਹ ਤੋਂ ਅੱਗੇ ਫੇਰ ਆ ਗਿਆ ਆਪਣੇ ਲਵੇ ਸੋਨਾਲੀਕਾ, ਸੋਨਾਲੀਕਾ ਦੋ ਹਜ਼ਾਰ ਸੋਲਾਂ ਮਾਡਲ, ਸਵਾ ਚਾਰ ਲੱਖ ਡਿਮਾਂਡ ਹੈ ਬਾਈਆਂ ਦੀ, ਸਵਾ ਚਾਰ ਡਿਮਾਂਡ, ਦੋ ਹਜ਼ਾਰ ਸੋਲਾਂ ਮਾਡਲ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਸਾਫ਼ ਹੈ, ਹਰਿਆਣਾ ਨੰਬਰ। ਲਗਭਗ ਸਾਰੇ ਟਰੈਕਟਰ ਤੁਹਾਨੂੰ ਹਰਿਆਣਾ ਨੰਬਰ ਮਿਲਣਗੇ। ਇਸ ਤੋਂ ਅੱਗੇ ਆ ਗਿਆ ਆਪਣੇ ਲਵੇ ਟਮਾਟੀ ਅੱਠ ਸੌ ਪਚਵੰਜਾ, ਪਾਵਰ ਸਟੀਅਰਿੰਗ ਦੇ ਵਿੱਚ, ਦੋ ਹਜ਼ਾਰ ਬਾਰਾਂ ਮਾਡਲ, ਸਵਾ ਤਿੰਨ ਲੱਖ ਡਿਮਾਂਡ ਹੈ ਬਾਈਆਂ ਦੀ। ਬਾਰਾਂ ਮਾਡਲ, ਸਵਾ ਤਿੰਨ ਲੱਖ ਡਿਮਾਂਡ ਹੈ, ਅੱਠ ਸੌ ਪਚਵੰਜਾ, ਪਾਵਰ ਸਟੀਅਰਿੰਗ ਦੇ ਵਿੱਚ ਹੈ ਟਰੈਕਟਰ, ਛਾਤਰੀ ਲੱਗੀ ਹੋਈ ਹੈ, ਡੰਡਾ ਡਰਾਵਲ ਨਾਲ ਮਿਲੂਗਾ, ਡੰਡਾ ਡਰਾਵਲ ਨਾਲ ਮਿਲੂਗਾ। ਇਸ ਤੋਂ ਅੱਗੇ ਆ ਗਿਆ ਆਪਣੇ ਲਵੇ ਫਾਰਮ ਟਰੈਕ, ਫਾਰਮ ਟਰੈਕ ਦੇਖ ਸਕਦੇ ਹੋ ਸੱਠ ਦਾ, ਇਹ ਵੀ ਬਾਰਾਂ ਮਾਡਲ ਹੈ, ਪੌਣੇ ਤਿੰਨ ਲੱਖ ਡਿਮਾਂਡ ਹੈ। ਮਗਰਲੇ ਟਾਇਰ ਬਿਲਕੁਲ ਨਵੇਂ ਨੇ, ਨੱਬੇ ਪੈਸੇ ਟਾਇਰ ਲਾ ਲਓ, ਮੂਹਰਲੇ ਟਾਇਰ ਥੋੜ੍ਹੇ ਡਾਊਨ ਨੇ। ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ। ਫਾਰਮ ਟਰੈਕ ਸੱਠ ਦਾ, ਦੋ ਹਜ਼ਾਰ ਬਾਰਾਂ ਮਾਡਲ, ਦੋ ਲੱਖ ਪਝੱਤਰ ਹਜ਼ਾਰ ਡਿਮਾਂਡ ਕਰਦੇ ਨੇ ਬਾਈ। ਪਾਵਰ ਸਟੀਅਰਿੰਗ ਹੈ, ਪਾਵਰ ਸਟੀਅਰਿੰਗ ਦੇ ਵਿੱਚ ਛਾਤਰੀ ਲੱਗੀ ਹੋਈ ਹੈ, ਡੰਡਾ ਡਰਾਵਲ ਨਾਲ ਹੈ। ਇਸ ਤੋਂ ਅੱਗੇ ਆ ਗਿਆ ਆਪਣੇ ਲਵੇ ਫੇਰ ਹੌਲੈਂਡ ਦੋ ਹਜ਼ਾਰ ਚੌਦਾਂ ਮਾਡਲ, ਛੱਤੀ ਤੀਹ, ਦੇਖ ਸਕਦੇ ਹੋ ਟਰੈਕਟਰ ਸੁਪਰ, ਬਾਡੀ ਲਾਈਨ ਦਾ ਟਰੈਕਟਰ ਇਹ ਵੀ ਪੂਰਾ ਸਾਫ਼ ਹੈ। ਦੋ ਹਜ਼ਾਰ ਚੌਦਾਂ ਮਾਡਲ, ਤਿੰਨ ਲੱਖ ਪਚਾਨਵੇਂ ਹਜ਼ਾਰ ਬਾਈ ਡਿਮਾਂਡ ਕਰਦੇ ਨੇ।
ਛਾਤਰੀ ਲੱਗੀ ਹੋਈ ਹੈ, ਡੰਡਾ ਡਰਾਵਲ ਨਾਲ ਮਿਲੂਗਾ। ਪਿਛਲੇ ਟਾਇਰ ਪੰਜਾਹ ਪੈਸੇ, ਮੂਹਰਲੇ ਟਾਇਰ ਬਿਲਕੁਲ ਨਵੇਂ ਨੇ। ਦੇਖ ਸਕਦੇ ਹੋ ਟਰੈਕਟਰ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ। ਚੌਦਾਂ ਮਾਡਲ, ਤਿੰਨ ਪਚਾਨਵੇਂ ਡਿਮਾਂਡ। ਇਸ ਦੇ ਨਾਲ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਇੱਕ ਮਾਡਲ, ਇੱਕ ਲੱਖ ਸੱਤਰ ਹਜ਼ਾਰ ਡਿਮਾਂਡ ਹੈ ਬਾਈਆਂ ਦੀ। ਦੋ ਹਜ਼ਾਰ ਇੱਕ ਮਾਡਲ, ਇੱਕ ਸੱਤਰ ਡਿਮਾਂਡ ਹੈ। ਦੇਖ ਸਕਦੇ ਹੋ ਟਰੈਕਟਰ ਸੋਨਾਲੀਕਾ। ਇਸ ਦੇ ਨਾਲ ਹੀ ਆ ਗਿਆ ਸੋਨਾਲੀਕਾ ਸੱਤ ਸੌ ਚਾਲੀ। ਆਹ ਖੜ੍ਹਾ ਸੋਨਾਲੀਕਾ ਸੱਤ ਸੌ ਚਾਲੀ, ਦੇਖ ਸਕਦੇ ਹੋ ਟਰੈਕਟਰ ਸੈਂਟਰ ਗੇਅਰ ਦੇ ਵਿੱਚ ਹੈ। ਦੋ ਹਜ਼ਾਰ ਛੇ ਮਾਡਲ, ਇੱਕ ਲੱਖ ਚਾਲੀ ਹਜ਼ਾਰ ਡਿਮਾਂਡ ਹੈ। ਛਾਤਰੀ ਲੱਗੀ ਹੋਈ ਹੈ, ਪਿਛਲੇ ਟਾਇਰ ਸਾਫ਼ ਨੇ, ਮੂਹਰਲੇ ਟਾਇਰ ਪੰਜਾਹ ਪੈਸੇ ਨੇ। ਦੇਖ ਸਕਦੇ ਹੋ ਟਰੈਕਟਰ, ਹਾਲਾਤ ਦੇ ਹਿਸਾਬ ਨਾਲ ਰੇਟ ਵੀ ਠੀਕ ਰੱਖਿਆ ਬਾਈਆਂ ਨੇ, ਇੱਕ ਲੱਖ ਚਾਲੀ। ਇਸ ਦੇ ਨਾਲ ਹੀ ਆ ਗਿਆ ਆਪਣੇ ਲਵੇ ਇੰਡੋ ਫਾਰਮ ਵੀਹ ਪੈਂਤੀ, ਵੀਹ ਪੈਂਤੀ ਇੰਡੋ ਫਾਰਮ, ਦੋ ਹਜ਼ਾਰ ਚਾਰ ਮਾਡਲ, ਸਵਾ ਲੱਖ ਰੁਪਈਆ ਡਿਮਾਂਡ ਕਰਦੇ ਨੇ ਬਾਈ ਇਹਦੀ, ਸਵਾ ਲੱਖ ਡਿਮਾਂਡ ਹੈ। ਦੇਖ ਸਕਦੇ ਹੋ ਟਰੈਕਟਰ ਇੰਡੋ ਫਾਰਮ ਵੀਹ ਪੈਂਤੀ, ਦੋ ਹਜ਼ਾਰ ਚਾਰ ਮਾਡਲ। ਇਹ ਸਾਰੇ ਟਰੈਕਟਰ ਪਿੰਡ ਘੱਗਾ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ, ਜ਼ਿਲ੍ਹਾ ਪਟਿਆਲਾ, ਤਹਿਸੀਲ ਪਾਤੜਾਂ, ਪਿੰਡ ਘੱਗਾ, ਕਲਵਾਣੂ ਰੋਡ ਦੇ ਉੱਤੇ ਬਾਈ ਜਰਨੈਲ ਕੋਲੇ ਖੜ੍ਹੇ ਨੇ। ਬਾਈ ਜਰਨੈਲ ਦਾ ਨੰਬਰ ਹੈਗਾ ਅਠਾਨਵੇਂ ਪੰਜ ਸੌ ਪਚਵੰਜਾ ਚੁਰਾਨਵੇਂ ਇੱਕ ਸੌ ਅਠਤਾਲੀ। ਹਰਦੀਪ ਬਾਈ ਦਾ ਨੰਬਰ ਹੈਗਾ ਨੜਿਨਵੇਂ ਇੱਕ ਸੌ ਅਠਤਾਲੀ ਤਰਾਨਵੇਂ ਅੱਠ ਸੌ ਬਿਆਲੀ, ਨੜਿਨਵੇਂ ਇੱਕ ਸੌ ਅਠਤਾਲੀ ਤਰਾਨਵੇਂ ਅੱਠ ਸੌ ਬਿਆਲੀ। ਇਹਨਾਂ ਨੰਬਰਾਂ 'ਤੇ ਕੰਟੈਕਟ ਕਰਕੇ ਤੁਸੀਂ ਇਹ ਟਰੈਕਟਰ ਲੈ ਸਕਦੇ ਹੋ। ਜੋ ਤੁਹਾਨੂੰ ਟਰੈਕਟਰਾਂ ਦੇ ਰੇਟ ਬੋਲੇ ਨੇ, ਇਹ ਕੋਈ ਫਿਕਸ ਰੇਟ ਨਹੀਂ ਹੈਗੇ, ਇਹਨਾਂ ਦੇ ਵਿੱਚੋਂ ਸੈਟਿੰਗ ਹੋ ਜਾਂਦੀ ਹੈ ਜੋ ਸੌਦਾ ਕਰਨ ਵੇਲੇ। ਹਰੇਕ ਟਰੈਕਟਰ ਦੇ ਵਿੱਚੋਂ ਰੇਟ ਦੇ ਵਿੱਚੋਂ ਪੰਜ ਦਸ ਹਜ਼ਾਰ, ਵੀਹ ਹਜ਼ਾਰ ਤੱਕ ਵੀ ਲੈਸ ਹੋ ਜਾਂਦਾ।